ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਜਿਹੜੇ ਮੈਂ ਘਰ 'ਚ ਖਲੋਤਾ ਆ, ਇਹਦੀ ਵੀਡੀਓ ਤੁਹਾਨੂੰ ਥੋੜਾ ਸਮਾਂ ਪਹਿਲਾਂ ਦਿਖਾਈ ਸੀਗੀ। ਇਸ ਘਰ ਦੇ ਵਿੱਚ ਮੈਂ ਜਿੰਨੇ ਦੁੱਖ ਵੇਖੇ ਸੀ, ਸ਼ਾਇਦ ਕਦੀ ਹੋਰ ਕਿਸੇ ਘਰ 'ਚ ਨਹੀਂ ਵੇਖੇ ਪਹਿਲਾਂ। ਬਜ਼ੁਰਗ ਬਾਪੂ ਤੇ ਮਾਤਾ ਜੀ ਇਸ ਘਰ ਦੇ ਵਿੱਚ ਰਹਿੰਦੇ ਆ। ਜਿਹੜੇ ਮਾਤਾ ਜੀ ਆ, ਉਹਨਾਂ ਨੂੰ ਥੋੜੀ ਦੌਰਿਆਂ ਦੀ ਸ਼ਿਕਾਇਤ ਆ ਤੇ ਜਿਹੜਾ ਘਰ ਦਾ ਰੋਟੀ ਪਾਣੀ ਆ, ਉਹ ਬਜ਼ੁਰਗ ਬਾਪੂ ਜਿਹੜੇ ਉਹ ਕਰਦੇ ਨੇ, ਤੇ ਜਿਹੜਾ ਉਹਨਾਂ ਦਾ ਬੇਟਾ ਆ, ਉਹ ਬੋਲ ਵੀ ਨਹੀਂ ਸਕਦਾ ਤੇ ਸੁਣ ਵੀ ਨਹੀਂ ਸਕਦਾ। ਤੇ ਘਰ ਦੇ ਵਿੱਚ ਆ ਬਾਥਰੂਮ ਨਹੀਂ ਹੈਗਾ। ਇਹ ਸੰਗਤ ਨੂੰ ਬੇਨਤੀ ਕਰਕੇ ਤੇ ਫੇਰ ਬਣਿਆ ਬਾਥਰੂਮ, ਪਹਿਲਾਂ ਬਾਥਰੂਮ ਨਹੀਂ ਹੈਗਾ। ਬਾਥਰੂਮ ਵਾਸਤੇ ਵੀ ਬਾਪੂ ਜੀ ਖੇਤਾਂ 'ਚ ਜਾਂਦੇ ਸੀ ਤੇ ਮਾਤਾ ਜੀ ਕੋਲ ਨਹੀਂ ਸੀ ਜਾਇਆ ਜਾਂਦਾ ਦੌਰੇ ਪੈਣ ਕਰਕੇ, ਤੇ ਮਾਤਾ ਜੀ ਇੱਥੇ ਹੀ ਬਾਹਰ ਹੀ ਬਾਥਰੂਮ ਵਰਤਦੇ ਸੀ, ਟੋਇਲਟ ਵਗੈਰਾ ਇੱਥੇ ਹੀ ਕਰਦੇ ਸੀਗੇ ਤੇ ਉਹ ਬਾਪੂ ਜੀ ਸੁੱਟ ਕੇ ਆਉਂਦੇ ਸੀਗੇ ਬਾਹਰ ਖੇਤਾਂ 'ਚ। ਇੰਨੇ ਬੁਰੇ ਹਾਲਾਤ ਸੀਗੇ ਤੇ ਇਸ ਕਰਕੇ ਅਸੀਂ ਸੰਗਤ ਨੂੰ ਬੇਨਤੀ ਕੀਤੀ ਕਿ ਅਸੀਂ ਘੱਟੋ ਘੱਟ ਬਾਪੂ ਜੀ ਦਾ ਜਿਹੜਾ ਆ ਉਹ ਇੱਕ ਬਾਥਰੂਮ ਚਾਲੂ ਕਰ ਦਈਏ ਤੇ ਇੱਕ ਕਮਰਾ ਹੀ ਜਿਹੜਾ ਇਹਨਾਂ ਦਾ ਕਮਰਾ ਬਿਲਕੁਲ ਹੀ ਨੀਵਾਂ ਸੀਗਾ, ਬਾਲੇ ਡਿੱਗਣ ਵਾਲੇ ਸੀਗੇ, ਤੇ ਇਹ ਸੰਗਤ ਨੂੰ ਬੇਨਤੀ ਕੀਤੀ ਇੱਕ ਬਾਥਰੂਮ ਚਾਲੂ ਕਰ ਦਈਏ ਤੇ ਇੱਕ ਜਿਹੜਾ ਆ ਕਮਰੇ ਦੀ ਛੱਤ ਪੈ ਜੇ, ਬਾਲੇ ਚੰਗੇ ਪੈ ਜਾਣ ਤੇ ਜਿਹੜਾ ਆ ਕਮਰਾ ਉੱਚਾ ਹੋ ਜੇ, ਜੋ ਬਹੁਤ ਨੀਵਾਂ ਸੀਗਾ। ਸੋ ਗੁਰੂ ਸਾਹਿਬ ਜੀ ਦੀ ਕਿਰਪਾ ਦੇ ਨਾਲ ਸੰਗਤ ਨੇ ਸਹਿਯੋਗ ਦਿੱਤਾ ਤੇ ਅੱਜ ਮੈਨੂੰ ਬੜੀ ਇਹ ਖੁਸ਼ੀ ਹੋ ਰਹੀ ਆ ਵੀ ਇਹ ਜਿਹੜਾ ਕਾਰਜ ਸੰਗਤ ਨੇ ਕੀਤਾ ਨਾ, ਇਹ ਪਰਿਵਾਰ ਨੂੰ ਨਰਕ ਚੋਂ ਕੱਢ ਕੇ ਤੇ ਜਿਹੜਾ ਹੈ ਇੱਕ ਚੰਗਾ ਜੀਵਨ ਦੇਣ ਵਾਲਾ ਕਾਰਜ ਸੀਗਾ। ਬੜੀ ਖੁਸ਼ੀ ਹੋਈ ਆ। ਬਾਥਰੂਮ ਤੇ ਤੁਸੀਂ ਪਿੱਛੇ ਵੇਖ ਰਹੇ ਹੋ, ਮੈਂ ਵੀਰ ਜੀ ਨੂੰ ਕਹੂੰਗਾ ਕਿ ਮਾੜਾ ਜਿਹਾ ਕਮਰਾ ਵੀ ਦਿਖਾ ਦਿਓ, ਜਿਹਦਾ ਕੰਮ 80-90% ਕੰਪਲੀਟ ਹੋ ਚੁੱਕਾ ਆ ਤੇ ਇਹਨੂੰ ਉੱਚਾ ਵੀ ਕਰ ਦਿੱਤਾ ਗਿਆ ਹੈ ਕਮਰੇ ਨੂੰ ਤੇ ਛੱਤ ਉੱਚੀ ਕਰ ਦਿੱਤੀ ਗਈ ਹੈ। ਹੁਣ ਸਿਰਫ ਇਹਦਾ ਜਿਹੜਾ ਬਾਹਰੋਂ ਪਲਸਤਰ ਤੇ ਫਰਸ਼ ਦਾ ਕੰਮ ਰਹਿ ਗਿਆ ਆ ਤੇ ਉਹ ਵੀ ਥੋੜੇ ਦਿਨਾਂ ਵਿੱਚ, ਬਸ 2-4 ਦਿਨਾਂ ਦੇ ਵਿੱਚ ਕੰਮ ਹੋ ਜਾਣਾ ਆ। ਤੇ ਬੜੀ ਖੁਸ਼ੀ ਹੋਈ ਮੈਨੂੰ ਸਾਰੇ ਵੀਰਾਂ ਨੇ ਜਿਨ੍ਹਾਂ ਨੇ ਸਹਿਯੋਗ ਦਿੱਤਾ ਆ, ਮੈਂ ਤੁਹਾਡਾ ਤਹਿ ਦਿਲ ਤੋਂ ਧੰਨਵਾਦ ਕਰਦਾ ਆ। ਤੇ ਜਿਵੇਂ ਤੁਹਾਨੂੰ ਪਤਾ ਹੀ ਆ ਕਿ ਸਾਰੇ ਵੀਰਾਂ ਦੀ ਸੇਵਾ ਜਿਹੜੀ ਆ ਨਾ, ਉਹ ਸਿੱਧੀ ਪਰਿਵਾਰ ਕੋਲ ਜਾਂਦੀ ਆ ਔਰ ਪਰਿਵਾਰ ਹੀ ਵਰਤਦਾ, ਵਿੱਚੋਂ 1 ਰੁਪਈਆ ਵੀ ਸਾਡੇ ਕੋਲੋਂ ਵੱਲੋਂ ਨਹੀਂ ਰੱਖਿਆ ਜਾਂਦਾ। ਔਰ ਇਹ ਸਾਰੀ ਸੇਵਾ ਜਿਹੜੀ ਆ ਗੁਰੂ ਸਾਹਿਬ ਜੀ ਦੀ ਕਿਰਪਾ ਦੇ ਨਾਲ ਬੜੀ ਖੁਸ਼ੀ ਹੁੰਦੀ ਹੈ ਗੱਲ ਦੱਸਣ ਲੱਗਿਆ, ਮਾਣ ਨਾਲ ਕਹਿੰਦੇ ਆ ਵੀ ਇਹ ਸਾਰੀ ਸੇਵਾ ਜਿਹੜੀ ਜਿਹੜੇ ਵੀਰਾਂ ਨੇ ਭੇਜੀ ਨਾ, ਉਹਨਾਂ ਦੀ ਇੱਕ ਇੱਕ ਰੁਪਈਆ ਜਿਹੜਾ ਆ ਇੱਕ ਚੰਗੇ ਕਾਰਜ ਲਈ ਵਰਤਿਆ ਗਿਆ ਆ। ਇਹ ਨਹੀਂ ਵੀ ਵਾਧੂ ਹੀ ਅਸੀਂ ਕਿਤੇ ਲਵਾ ਦਿੱਤਾ ਹੋਵੇ, ਇਸ ਤਰ੍ਹਾਂ ਨਹੀਂ, ਬਿਲਕੁਲ ਬੜੀ ਹੀ ਜਿਹੜੀ ਇੱਕ ਬਰੀਕੀ ਨਾਲ ਜਦੋਂ ਸੇਵਾ ਹੁੰਦੀ ਵੀ ਆ ਤੇ ਉਹ ਵੀ ਧਿਆਨ ਰੱਖੀਦਾ ਕਿ ਵਾਧੂ ਖਰਚਾ ਨਾ ਆਵੇ। ਤੇ ਮੈਂ ਇਹਨਾਂ ਵੀਰਾਂ ਦਾ ਵੀ ਧੰਨਵਾਦ ਕਰਦਾ ਸੀ, ਇਹ ਤਰਨ ਤਾਰਨ ਜ਼ਿਲ੍ਹੇ ਦੇ ਪਿੰਡ ਦੇ ਵਿੱਚ ਆ ਤੇ ਇਹ ਵੀਰਾਂ ਨੂੰ ਮੈਂ ਬੇਨਤੀ ਕਰੂੰਗਾ, ਇਹ ਸਾਰੇ ਵੀਰ ਆਜੋ ਵੀਰੇ। ਇਹ ਵੀਰ ਤਰਨ ਤਾਰਨ ਦੇ ਵਿੱਚ ਬੜੀ ਵੱਡੀ ਸੇਵਾ ਨਿਭਾ ਰਹੇ ਨੇ ਗੁਰੂ ਸਾਹਿਬ ਜੀ ਦੀ ਕਿਰਪਾ ਦੇ ਨਾਲ, ਤੇ ਇਹਨਾਂ ਵੀਰਾਂ ਨੇ ਇਹ ਸਾਰਾ ਅੱਗੇ ਹੋ ਕੇ ਕਾਰਜ ਨਾਲ ਜੁੜ ਕੇ ਪਰਿਵਾਰ ਦੇ ਕਰਵਾਇਆ ਵਾ। ਮੈਂ ਇਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ ਆ। ਤੇ ਜਿਹੜੇ ਵੀਰਾਂ ਨੇ ਸੇਵਾ ਭੇਜੀ ਆ, ਉਹਨਾਂ ਦਾ ਜ਼ਿਕਰ ਜ਼ਰੂਰ ਕਰਨਾ ਹੁੰਦਾ ਆ, ਸਿਰਫ ਇਸ ਕਰਕੇ ਕਿ ਪਰਿਵਾਰ ਦੇ ਵਿੱਚ ਵੀ ਖਲੋਤਿਆਂ ਨੂੰ ਪਤਾ ਲੱਗ ਜੇ ਵੀ ਸਾਡੀ ਸੇਵਾ ਜਿਹੜੀ ਆ ਬਿਲਕੁਲ ਸਹੀ ਜਗ੍ਹਾ ਤੇ ਗਈ ਆ। ਸੋ ਇਹ ਇਸ ਪਰਿਵਾਰ ਲਈ ਜਿਹੜੀ ਸੇਵਾ ਭੇਜੀ ਆ ਜਿਹਨੇ ਜਿਹੜੇ ਵੀਰਾਂ ਨੇ, ਉਹਨਾਂ ਦੇ ਨਾਮ ਆਪਾਂ ਜਿਹੜਾ ਹਰ ਵੀਡੀਓ 'ਚ ਲੈਂਦੇ ਆ। ਸੋ ਇਸ਼ੂ ਵੀਰ ਅੰਮ੍ਰਿਤਸਰ ਤੋਂ 5000 ਵੀਰ ਨੇ ਭੇਜੀ ਸੇਵਾ। ਭੈਣ ਸੋਨਾ ਸ਼ਰਮਾ ਆ ਦੁਬਈ ਤੋਂ 5000 ਉਹਨਾਂ ਨੇ ਭੇਜੀ। ਸਰਦਾਰ ਜਗਦੀਪ ਸਿੰਘ ਕੈਨੇਡਾ ਤੋਂ 6100 ਰੁਪਈਆ ਉਹਨਾਂ ਨੇ। ਭੈਣ ਨੇਹਾ ਮੋਹਾਲੀ ਤੋਂ 3000 ਰੁਪਈਆ ਉਹਨਾਂ ਨੇ। ਇੱਕ ਭੈਣ ਦੇ ਗੁਪਤ ਸੇਵਾ ਹੀ ਲਿਖਾਈ ਸੀ ਕਿ ਨਾਮ ਕਹਿੰਦੇ ਨਹੀਂ ਲਿਖਾਣਾ, 10,000 ਤੇ 10,000 ਰੁਪਏ 12 ਪੈਸੇ। ਸੋ ਇੱਕ ਭੈਣ ਅਮਨਦੀਪ ਕੌਰ ਕੈਨੇਡਾ ਤੋਂ 10,000, ਸਰਦਾਰ ਸਿਮਰਪ੍ਰੀਤ ਸਿੰਘ ਕੈਨੇਡਾ ਤੋਂ 5000, ਰਾਜੂ ਵੀਰ ਜੀ ਦਿੱਲੀ ਤੋਂ 2500, ਸਰਦਾਰ ਗੁਰਵਿੰਦਰ ਸਿੰਘ ਜੀ ਕੈਨੇਡਾ ਤੋਂ 6053 ਰੁਪਏ 94 ਪੈਸੇ, ਇੱਕ ਭੈਣ ਆ, ਮਠਾਰੂ ਪਰਿਵਾਰ ਆ, ਉਹਨਾਂ ਵੱਲੋਂ 10,000, ਦਮਨ ਵੀਰ ਦੀ ਵੀਰ 2000, ਇੱਕ ਸੰਨੀ ਵੀਰ ਆ 2000 ਉਹਨਾਂ ਵੱਲੋਂ, ਸਰਦਾਰ ਮਹਿਤਾਬ ਵੀਰ ਸਿੰਘ ਪੰਜਵੜ 1500 ਤੇ ਸਰਦਾਰ ਹਰਪ੍ਰੀਤ ਸਿੰਘ ਮੰਡ 1000 ਰੁਪਈਆ। ਸੋ 69,154 ਰੁਪਈਏ ਔਰ 6 ਪੈਸੇ। ਔਰ ਸੰਗਤ ਜੀ, ਜਦੋਂ ਸੇਵਾ ਕਰੀਦੀ ਆ ਨਾ, ਸੇਵਾ ਸੰਗਤ ਦੀ ਕਦੀ ਵੀ ਮਤਲਬ ਕੋਸ਼ਿਸ਼ ਇਹ ਵੀ ਹੁੰਦੀ ਆ ਵੀ ਜਿੱਥੋਂ ਜਿੱਥੋਂ ਜਿਸ ਤਰ੍ਹਾਂ ਇਹ ਵੀਰ ਨੇ ਜਿੱਥੋਂ ਜਿੱਥੋਂ ਸਮਾਨ ਖਰੀਦ ਕੀਤਾ ਨਾ, ਉੱਥੇ ਵੀ ਇਹੋ ਬੇਨਤੀਆਂ ਕੀਤੀਆਂ ਵੀ ਤੁਸੀਂ ਇਹ ਸੇਵਾ ਦਾ ਕੰਮ ਹੈ ਤੇ ਹਮੇਸ਼ਾ ਘਾਟ ਦੇ ਵਿੱਚ ਹੋਣਾ ਚਾਹੀਦਾ ਆ। ਇਹ ਨਹੀਂ ਕਿ ਸੰਗਤ ਸੇਵਾ ਦੇ ਰਹੀ ਹੈ ਤੇ ਵਾਧੂ ਸੇਵਾ ਲਵਾ ਦਿੱਤੀ ਜਾਵੇ। ਇਹ ਸਮਾਨ ਹੈ ਜਿਹੜਾ ਆ, ਜੋ ਵੀ ਸਮਾਨ ਵਗੈਰਾ ਖਰੀਦ ਕੀਤੀ ਉਹ ਵੀ ਸੇਵਾ ਦਾ ਕਹਿ ਕੇ ਤੇ ਬੜੇ ਸਸਤੇ ਵਿੱਚ ਖਰੀਦ ਕਰਵਾ ਕੇ ਤੇ ਵਧੀਆ ਸਮਾਨ ਜਿਹੜਾ ਲਾ ਕੇ ਤੇ ਆ ਬਾਥਰੂਮ ਪੂਰਾ A to Z ਸਾਰਾ ਕੰਪਲੀਟ ਆ, ਚੱਲ ਰਿਹਾ ਆ, ਪਰਿਵਾਰ ਹੁਣ ਇਹਨੂੰ ਵਰਤਦਾ ਆ। ਬੜੀ ਖੁਸ਼ੀ ਦੀ ਗੱਲ ਆ। ਸਰਬਜੀਤ ਭਾਈ ਨੂੰ ਮੈਂ 2 ਮਿੰਟ ਕਹਾਂਗਾ, ਇਹ ਵੀਰ ਜੀ ਨੇ ਸਾਰਾ ਕੰਮ ਕਰਵਾਇਆ। ਮੈਂ ਵੀਰ ਜੀ ਤੁਹਾਨੂੰ ਮਤਲਬ ਕਿਸ ਤਰ੍ਹਾਂ ਕੰਮ ਦੇ ਵਿੱਚ ਕੋਈ ਇਸ ਸਾਰੀ ਸੇਵਾ ਹੀ ਕਿੱਦਾਂ ਦਾ ਲੱਗਾ ਤੁਹਾਨੂੰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਕੋਈ ਪ੍ਰੋਬਲਮ ਨਹੀਂ, ਬੜੀ ਮਨ ਨੂੰ ਖੁਸ਼ੀ ਹੋਈ ਆ ਜਦੋਂ ਮਹਾਰਾਜ ਨੇ ਸਾਨੂੰ ਇਹ ਸੇਵਾ ਬਖਸ਼ੀ ਆ ਤੇ ਅੱਗੇ ਹੋ ਕੇ ਦਿਲੋਂ ਆਪਾਂ ਸੇਵਾ ਕੀਤੀ ਹੋਈ ਆ ਮਹਾਰਾਜ ਦੇ ਨਾਂ ਤੇ। ਤੇ ਹਰ ਇੱਕ ਵੀਰ ਭਰਾ ਕੋਲ ਜਿੱਥੋਂ ਵੀ ਅਸੀਂ ਸਮਾਨ ਖਰੀਦਿਆ ਵਾ, ਉਹਨਾਂ ਨੂੰ ਸੇਵਾ ਦਾ ਕਹਿ ਕੇ ਮਤਲਬ ਵੀ ਇਹ ਸੇਵਾ ਦੇ ਖਾਤੇ ਵਿੱਚ ਹੀ ਤੁਹਾਡਾ ਸਮਾਨ ਜਾਣਾ ਵਾ ਤੇ ਬੜੇ ਬਿਲਕੁਲ ਬਜਟ ਦੇ ਹਿਸਾਬ ਦੇ ਨਾਲ ਅਸੀਂ ਉਹਨਾਂ ਕੋਲ ਸਮਾਨ ਖਰੀਦ ਕੀਤਾ ਵਾ ਤੇ ਬਹੁਤ ਖੁਸ਼ੀ ਹੋਈ ਵੀਰ ਜੀ। ਮਹਾਰਾਜ ਮਤਲਬ ਮਹਾਰਾਜ ਨੇ ਇੰਨੀ ਸਾਨੂੰ ਹਿੰਮਤ ਬਖਸ਼ੀ, ਸੇਵਾ ਬਖਸ਼ੀ।
ਸੋ ਮੈਨੂੰ ਵੀ ਬੜੀ ਖੁਸ਼ੀ ਹੋਈ ਇਹਨਾਂ ਵੀਰਾਂ ਨੇ ਅੱਗੇ ਹੋ ਕੇ ਸਾਰਾ ਕਾਰਜ ਕੀਤਾ ਆ। ਜਿਵੇਂ ਮੈਂ ਦੱਸਿਆ ਵੀ ਇਹ ਵੀਰ ਤਰਨਤਾਰਨ ਏਰੀਏ ਦੇ ਵਿੱਚ ਸਾਡੀ ਟੀਮ ਨਾਲ ਹੀ ਜੁੜੇ ਹੋਏ ਨੇ ਔਰ ਬੜੇ ਵਧੀਆ ਕਾਰਜ ਕਰ ਰਹੇ ਨੇ। ਹੋਰ ਵੀ ਘਰਾਂ ਦੇ ਵਿੱਚ ਰਾਸ਼ਨ ਪਹੁੰਚਾਉਣਾ ਅਗਰ ਲੋੜ ਪੈਣ ਤੇ ਕੋਈ ਵੀ ਪਰਿਵਾਰ ਇਹੋ ਜਿਹੇ ਮਿਲਦੇ ਨੇ ਤੇ ਬੜੇ ਵਧੀਆ ਕਾਰਜ ਵੀਰ ਸਾਰੇ ਨਿਭਾ ਰਹੇ ਨੇ। ਔਰ ਮੇਰੀ ਤੇ ਉਹੀ ਇੱਛਾ ਆ ਕਿ ਸਾਰੇ ਆਪਾਂ ਜਿਹੜਾ ਆ ਮਿਲ ਮਿਲ ਕੇ ਸਾਰੇ ਜਿਹੜੇ ਆ ਵੱਡੇ ਵੱਡੇ ਲੈਵਲ ਤੇ ਅਸੀਂ ਸੇਵਾ ਕਰ ਸਕੀਏ, ਜਿੰਨੀ ਕਿ ਸਤਿਗੁਰੂ ਸਾਹਿਬ ਨੇ ਸਾਨੂੰ ਸਮਰੱਥਾ ਬਖਸ਼ੀ ਆ। ਤੇ ਜਿਹੜੇ ਜਿਹੜੇ ਵੀਰ ਸੇਵਾ ਭੇਜਦੇ ਆ ਉਹਨਾਂ ਤੋਂ ਬਿਨਾਂ ਤੇ ਅਸੀਂ ਵੀ ਅਧੂਰੇ ਆ, ਕੋਈ ਸਾਡੀ ਵੈਲਿਊ ਹੈ ਹੀ ਨਹੀਂ ਵੈਸੇ ਤੇ ਅਸੀਂ ਆਪਣੀ ਔਕਾਤ ਕੋਈ ਸਮਝਦੇ ਨਹੀਂ ਆ, ਕਿਉਂਕਿ ਸਾਰੇ ਉਹ ਵੀਰ ਜਿਹੜੇ ਦਿਨ ਰਾਤ ਕਿਰਤ ਕਮਾਈ ਕਰ ਰਹੇ ਆ, ਆਪਣੀ ਕਿਰਤ ਦੇ ਵਿੱਚੋਂ ਸੇਵਾ ਭੇਜਦੇ, ਸਾਰਾ ਕੁਝ ਉਹਨਾਂ ਦੇ ਕਰਕੇ ਹੋਇਆ ਆ। ਔਰ ਖੁਸ਼ੀ ਸਾਨੂੰ ਇਹ ਮਿਲਦੀ ਆ ਕਿ ਅਸੀਂ ਥੋੜ੍ਹੀ ਜਿਹੀ ਸੰਗਤ ਨੂੰ ਬੇਨਤੀ ਕਰਦੇ ਆ ਔਰ ਸੰਗਤ ਆਪਣੀ ਕਿਰਤ ਕਮਾਈ ਦੇ ਵਿੱਚੋਂ ਕਿਸੇ ਪਰਿਵਾਰਾਂ ਨੂੰ ਨਰਕ ਦੇ ਵਿੱਚੋਂ ਵੀ ਕੱਢ ਲੈਂਦੇ ਨੇ। ਇਹ ਗੁਰੂ ਸਾਹਿਬ ਜੀ ਦਾ ਜਿਹੜਾ ਦਸਵੰਧ ਆ ਨਾ, ਉਹਦੀ ਬਰਕਤ ਆ। ਤੇ ਬਹੁਤ ਹੀ ਖੁਸ਼ੀ ਹੋਈ ਪਰਿਵਾਰ ਨੂੰ ਜਦੋਂ ਮੈਂ ਇਹ ਬਾਥਰੂਮ ਅੱਜ ਘਰ ਦੇ ਵਿੱਚ ਆਏ ਆ। ਥੋੜ੍ਹਾ ਜਿਹਾ ਕੰਮ ਰਹਿ ਗਿਆ ਆ, ਉਹ ਵੀ ਜਿਹੜਾ ਹੈ ਗੁਰੂ ਸਾਹਿਬ ਦੀ ਕਿਰਪਾ ਨਾਲ ਜਲਦੀ ਕੰਪਲੀਟ ਹੋ ਜਾਣਾ ਹੈ। ਤੇ ਮੈਂ ਧੰਨਵਾਦ ਕਰਦਾ ਸਾਰੀ ਸੰਗਤ ਦਾ ਤੇ ਇਸੇ ਤਰ੍ਹਾਂ ਹੀ ਸੰਗਤ ਨੂੰ ਬੇਨਤੀ ਕਰੂੰਗਾ ਕਿ ਗੁਰੂ ਸਾਹਿਬ ਤੁਹਾਨੂੰ ਸਦਾ ਹੀ ਚੜ੍ਹਦੀ ਕਲਾ ਦੇ ਵਿੱਚ ਰੱਖਣ। ਪਰਿਵਾਰ ਨੂੰ ਮੈਂ ਜ਼ਰੂਰ ਇਹ ਬੇਨਤੀ ਕਰੂੰਗਾ ਕਿ ਤੁਸੀਂ ਅਰਦਾਸਾਂ ਦੇ ਵਿੱਚ ਉਹਨਾਂ ਨੂੰ ਜਿਹੜਾ ਹੈ ਅਸੀਸਾਂ ਜ਼ਰੂਰ ਦਿਆ ਕਰੋ ਵੀ ਜਿਨ੍ਹਾਂ ਨੇ ਸੇਵਾ ਭੇਜੀ ਆ। ਸੋ ਇਸੇ ਤਰ੍ਹਾਂ ਹੀ ਬਸ ਇਹੋ ਹੀ ਆ ਕਿ ਅਸੀਸਾਂ ਵਿੱਚ ਯਾਦ ਰੱਖਿਓ ਉਹਨਾਂ ਵੀਰਾਂ ਨੂੰ ਜਿਨ੍ਹਾਂ ਨੇ ਸੇਵਾ ਭੇਜੀ ਆ। ਤੇ ਸਵੇਰੇ ਉੱਠ ਕੇ ਸਗੋਂ ਜਦੋਂ ਤੁਸੀਂ ਪਾਠ ਵੀ ਕਰਦੇ, ਪ੍ਰਮਾਤਮਾ ਦਾ ਨਾਮ ਵੀ ਲੈਂਦੇ, ਤੇ ਉਹਨਾਂ ਦਾ ਜਿਹੜਾ ਆ ਉਹਨਾਂ ਵੀਰਾਂ ਨੂੰ ਜ਼ਰੂਰ ਅਸੀਸਾਂ ਦਿਆ ਕਰੋ। ਸੋ ਇਹੋ ਹੀ ਸਾਰੀ ਮੇਰੀ ਜਿਹੜੀ ਇਹ ਬੇਨਤੀ ਹੈ ਸੰਗਤ ਨੂੰ। ਬਹੁਤ ਬਹੁਤ ਧੰਨਵਾਦ ਸਾਰੀ ਸੰਗਤ।